ਪਰਦਾਨਗੀ ਮੰਡਲ ਤੇ ਦੋਸਤੋ ਵਾਈਵ ਜੀ ਕਾਲਸਾ ਵਾਈਗਰ ਦੀ ਕੀਮਤ ਹੈ ਅੱਜ ਅਸੀਂ ਇਤਿਹਾਸਿਕ ਬਹੁਤ ਹੀ ਮੰਦ ਭਾਗੀ ਘਟਨਾ ਮਾੜੀ ਘਟਨਾ ਨੂੰ ਯਾਦ ਕਰਕੇ ਉਸ ਤੋਂ ਪਹਿਲਾਂ ਜਿਸਪਰਸ ਦੂਜੇ ਨੇ 47 ਨੂੰ ਵੀ ਯਾਦ ਕਰਾ ਕੇ ਇਹ ਦੱਸਣ ਦੀ ਕੋਸ਼ਿਸ਼ ਕਰੀਆ ਕਿ ਸਾਡੇ ਨਾਲ ਹੋ ਕੀ ਰਿਹਾ ਕਿ ਉਹਦੇ ਹੱਦ ਵਾਸਤੇ ਅਸੀਂ ਸੋਚਦੇ ਹਾਂ ਸਿਆਸੀ ਤੌਰ ਤੇ ਕੀ ਕਰਿਆ ਜਾਵੇ ਪਰ ਮੈਨੂੰ ਏਦਾਂ ਲੱਗਦਾ ਹੈ ਵੀ ਦੁਨੀਆ ਦੇ ਵਿੱਚ ਜਿਨੇ ਵੀ ਰਾਜ ਕਰਿਆ ਉਹਨੇ ਦੋ ਗੱਲਾਂ ਨਾਲ ਕਰਿਆ ਇੱਕ ਉਹਦੇ ਕੋਲ ਕੋਈ ਫਲਸਫਾ ਹੈ ਜਿਹਦੇ ਕੋਲ ਫਲਸਫਾ ਨਹੀਂ ਹੈ ਉਹ ਰਾਜ ਨਹੀਂ ਕਰ ਸਕਦਾ ਕੋਈ ਫਲਸਫਾ ਉਹਦੇ ਪਿੱਛੇ ਅਸੀਂ ਕਹਿੰਦੇ ਆਰਐਸਐਸ ਤੱਕੜਾ ਆਰਐਸਐਸ ਦੇ ਪਿੱਛੇ ਕੋਈ ਫਲਸਫਾ ਤੁਸੀਂ ਪੜੋ ਪੜੋ ਸਾਰਾ ਤੁਹਾਨੂੰ ਪਤਾ ਲੱਗ ਜੂਈ ਕੀ ਫਲਸਫਾ ਹੈ ਦੂਜਾ ਅਰਥਚਾਰ ਇਹ ਦੋ ਚੀਜ਼ਾਂ ਦੇ ਵਾਸਤੇ ਫਲਸਫੇ ਦੇ ਵਿੱਚ ਫਿਰ ਅਰਥਕਾਰਾ ਵੈਸੇ ਉਹਦੇ ਕੋਆਰਡੀਨੇਟ ਹੋ ਜਾਂਦਾ ਉਹਦਾ ਅਧੀਨ ਹੋ ਜਾਂਦਾ ਅਸੀਂ ਆਪਣੇ ਫਲਸਫੇ ਦੀ ਗੱਲ ਕਰਨ ਦੀ ਬਜਾਏ ਬਿਮਾਰੀ ਦੀ ਜੜ੍ਹ ਦੱਬਣ ਦੀ ਬਜਾਏ ਅਸੀਂ ਜਿਹੜੇ ਉਹਦੇ ਆਲਾਮਤਾਂ ਨੇ ਉਹਦੇ ਉੱਤੇ ਨਜ਼ਰ ਮਾਰਦੇ ਆ ਫਲਾਣੀ ਸਾਹ ਬੰਦਾ ਫੜ ਕੇ ਮਾਰਦਾ ਫਲਾਣੀ ਸਾਹ ਝੂਠੇ ਮੁਕਾਬਲੇ ਹੋਏ ਐਨੇ 15000 ਮਾਰਤੇ ਖਾਲੜਾ ਸਾਹਿਬ ਉਹਨਾਂ ਨੂੰ ਲੱਭਦੇ ਸੀ ਫਿਰ ਉਹਨਾਂ ਨੂੰ ਵੀ ਕਤਲ ਕਰਤਾ ਅਸੀਂ ਇਹਨਾਂ ਗੱਲਾਂ ਦੇ ਵਿੱਚ ਮੈਨੂੰ ਲੱਗਦਾ ਪਏ ਹਾਂ ਜਿੰਨਾ ਚਿਰ ਸਿੱਖੀ ਫਲਸਫੇ ਦੇ ਸਹਾਰੇ ਚੱਦੀ ਹੈ ਉਦੋਂ ਤੱਕ ਨਾ ਉਹਦੇ ਕੋਲ ਕੋਈ ਰਾਜ ਸੀ ਨਾ ਉਹਦੇ ਕੋਲ ਕੋਈ ਐਡਾ ਵੱਡਾ ਅਰਥਚਾਰਾ ਸੀ ਉਹ ਫੇਰ ਵੀ ਝੰਡੀ ਉਹਨਾਂ ਦੇ ਉੱਤੇ ਰਹਿੰਦੀ ਰਹੀ ਹੈ ਇਹ ਨਹੀਂ ਵੀ ਉਹਨਾਂ ਕੋਈ ਕਤਲ ਨਹੀਂ ਹੋਏ ਉਦੋਂ ਕੋਈ ਬੰਦੇ ਸ਼ਹੀਦ ਨਹੀਂ ਹੋਏ ਪਰ ਉਹ ਫਲਸਫੇ ਦੇ ਸਹਾਰੇ ਉਹ ਅੱਗੇ ਵਧਦੇ ਰਹੇ ਤੇ ਉਸ ਨਿਸ਼ਟਾ ਦੇ ਨਾਲ ਉਹ ਫਲਸਫੇ ਚ ਕਵੰਡੀ ਗੱਲ ਇਹ ਹੈ ਉਹਨੇ ਤਿਆਗ ਹੈ ਉਹਦੇ ਵਿੱਚ ਮੇਰਾ ਮੁਝ ਵਿੱਚ ਕੁਝ ਨਹੀਂ ਜੋ ਕੁਝ ਹੈ ਸੁਤੇਰਾ ਤੇਰਾ ਤੁਝ ਕੋ ਸੌਪਤੇ ਕਿਆ ਲਾਗੇ ਮੇਰਾ ਸੋ ਉਹ ਫਲਸਫੇ ਦੇ ਵਿੱਚ ਹੀ ਦੱਸਿਆ ਗਿਆ ਹੈ ਕਿ ਅੱਜ ਸਿੱਖ ਕੌਣ ਨੇ ਬਾਬੇ ਨੇ ਕਿਹਾ ਕੋਟ ਮਧੇ ਕੋ ਵਿਰਲਾ ਸੇਵਕ ਹੋ ਸਕਲੇ ਬਿਹਾਰੀ ਹੁਣ ਜਦ ਸਾਰੇ ਬਤਾਰੀ ਇਕੱਠੇ ਹੋਏ ਹੋਏ ਨੇ ਤੇ ਵਪਾਰੀਆਂ ਨੇ ਤਾਂ ਵਪਾਰ ਹੀ ਕਰਨਾ ਉਹਨਾਂ ਨੇ ਕੌਮ ਤੋਂ ਕੀ ਬਣਾਇਆ ਅਸੀਂ ਇੱਕ ਵਪਾਰੀ ਦੀ ਕਦੇ ਗੰਦ ਕਰਦੇ ਆ ਕਦੇ ਦੂਜੇ ਦੀ ਕਰਦੇ ਆ ਕਦੇ ਤੀਜੇ ਦੀ ਕਰਦੇ ਆ ਸੋ ਜੇ ਫਲਸਫਾ ਵਿੱਚ ਹੋਏਗਾ ਤਾਂ ਸਾਨੂੰ ਇਹ ਵੀ ਸ਼ੋਗਮੀ ਹੋਏਗੀ ਵੀ ਸਾਡੇ ਫਲਸਫੇ ਨੂੰ ਢਾਲਾਉਣ ਵਾਸਤੇ ਸਾਡੀ ਜਥੇਵੰਦੀ ਨੂੰ ਢਾਲਾਉਣ ਵਾਸਤੇ ਸਾਡੇ ਤੌਰ ਤਰੀਕਿਆਂ ਨੂੰ ਢਾਲਾਉਣ ਵਾਸਤੇ ਜਿਹੜਾ ਸਾਡਾ ਵਿਰੋਧੀ ਹੈ ਉਹ ਚਾਹੇ ਸਰਕਾਰ ਹੋਵੇ ਚਾਹੇ ਕੋਈ ਦੂਜਾ ਫਲਸਫਾ ਹੋਵੇ ਚਾਹੇ ਕੋਈ ਦੂਜਾ ਧਰਮ ਹੋਵੇ ਚਾਹੇ ਕੋਈ ਦੂਜੀ ਸੰਸਥਾ ਹੋਵੇ ਉਹ ਆਪਣੀਆਂ ਕਿਹੜੀਆਂ ਚਾਹਾਂ ਕਰੇਗੀ ਉਹ ਤੋਂ ਵੀ ਅਸੀਂ ਸੁਚੇਤ ਨਹੀਂ ਰਹਿੰਦੇ ਮੈਂ ਅੱਜ ਇਸ ਵੇਲੇ ਮਾਲੀ ਸਾਹਿਬ ਨਾਲ ਅਸਰੇਆ ਸੀ ਵੀ ਰਵੀਰੋ ਪਹਿਨਾ ਆਇਆ ਰਵੀਰੋ ਜਾਂ ਦੇ ਥਿਆ ਆ ਕੇਤੀ ਇਸ ਗਿੰਡ ਪਹਿਨਾ ਸੀ ਤੇ ਦੁਬਾਰਾ ਪੇਗਾ ਆ ਉਹ ਰਵੀਰੋ ਜਾਂਦਾ ਹੋਇਆ ਕਹਿੰਦਾ ਵੀ ਅਸੀਂ ਇਹਨਾਂ ਚ ਮੂਲ ਨਹੀਂ ਫਿਟ ਕਰ ਸਕੇ ਜਿੰਨਾ ਕੇ ਤੁਸੀਂ ਉਹਦੇ ਅੰਦਰ ਵੜ ਕੇ ਆਪਣੇ ਏਜੰਟ ਨਹੀਂ ਫਿਟ ਕਰਦੇ ਉਹਨਾਂ ਚ ਰੋਸ ਕੌਮ ਨੂੰ ਹਰਾਉਣਾ ਬਹੁਤ ਔਖਾ ਹੁੰਦਾ। ਉਸ ਉਦੇਸ਼ ਨੂੰ ਹਰਾਉਣਾ ਔਖਾ ਹੁੰਦਾ। ਮੈਂ ਬਬਰ ਕਲੀਆਂ ਦਾ ਦੇਖ ਰਿਹਾ ਸੀ। ਪੰਜ ਬਬਰ ਕਲੀਆਂ ਬੈਠੇ ਨੇ ਤੇ ਭਾਈ ਤੰਨਾ ਸਿੰਘ ਕਹਿੰਦੇ ਨੇ ਭਾਈ ਕਰਨ ਸਿੰਘ ਨੂੰ ਕਿ ਚੱਡੀਏ ਮੈਨੂੰ ਲੱਗਦਾ ਇੱਥੇ ਕੁਝ ਹੋਣ ਵਾਲਾ ਹੈ। ਉਹ ਥੋੜਾ ਸਧਾਰਨ ਤਰੀਕੇ ਨਾਲ ਲੈ ਜਾਂਦੇ ਨੇ। ਭਾਈ ਤੰਨਾ ਸਿੰਘ ਦਲੀ ਸਿੰਘ ਨੂੰ ਨਾਲ ਲੈ ਕੇ ਚਲੇ ਜਾਂਦੇ ਨੇ ਤੇ ਪੰਜ ਮਿੰਟਾਂ ਬਾਅਦ ਉਹ ਚਿਕਨੂ ਸਿੰਘ ਸੀ ਜਿਹੜਾ ਏਜੰਟ ਸੀ ਪੁਲਸਾ ਕਿ ਕੇ ਰਪਾ ਲੈਂਦੀ ਆ ਉਹ ਗੱਲ ਵੱਖਰੀ ਐ ਪਿੰਡ ਦੇ ਲੋਕਾਂ ਨੇ ਕਿਹਾ ਅਸੀਂ ਉਹਨਾਂ ਨੇ ਕਿਹਾ ਤੁਹਾਨੂੰ ਅੱਗ ਲਾ ਦਾਂਗੇ ਨਹੀਂ ਚਾਹੁੰਦੇ ਉਹਨਾਂ ਨੂੰ ਸਾਡੇ ਹਵਾਲੇ ਕਰੋ ਪਿੰਡ ਦੇ ਲੋਕਾਂ ਨੇ ਨਹੀਂ ਮੰਨਿਆ ਤੇ ਫਿਰ ਉਸ ਤੋਂ ਬਾਅਦ ਕੀ ਹੋਇਆ ਉਹ ਆਪ ਹੀ ਬਾਹਰ ਆ ਗਏ ਅਨੂਦ ਸਿੰਘ ਤਾਂ ਨਾਲ ਜਾ ਰਲਿਆ ਪਰ ਉਹ ਲੜਦੇ ਹੋਏ ਸ਼ਹੀਦ ਹੋ ਗਿਆ ਸੋ ਜਿੱਦੀ ਇਹ ਜਿੱਦੀ ਸਮਝਣ ਦੀ ਇਹ ਲੋੜ ਹੈ ਕਿ ਅਸੀਂ ਫਲਸਫਾ ਬਿਨਾਂ ਫਲਸਫਾ ਬਿਹੀਨ ਹੋ ਕੇ ਅਸੀਂ ਕੁਝ ਕਰੀ ਜਾਂਦੇ ਹਾਂ ਮੈਂ ਇਹ ਮੈਡੀਕਲ ਸਟੂਡੈਂਟ ਦਾ ਵਿਦਿਆਰਥੀ ਸਟੂਡੈਂਟ ਆ ਮੈਡੀਕਲ ਸਾਇੰਸ ਦਾ ਤੁਸੀਂ ਇੱਕ ਮੁੱਠੀ ਗੱਲ ਦੇਖੋਗੇ ਮੈਂ ਕਿਉਂ ਕਹਿਣਾ ਫਲਸਫੇ ਤੇ ਜ਼ੋਰ ਦਿਨਾ ਡਾਕਟਰੀ ਚ ਗੋਡੇ ਬਦਲ ਦੋ ਗਿੱਟੇ ਬਦਲ ਦੋ ਜਿਦ ਨੂੰ ਬਾਈਪਾਸ ਕਰ ਦੋ ਜਿਗਰ ਬਦਲ ਜੋ ਚੀਜ਼ ਮਰਜੀ ਇਲਾਜ ਕਰ ਦੋ ਸਰਜਰੀ ਬੱਲੇ ਬੱਲੇ ਮੈਂ ਕੋ ਸਰਜਨਾ ਰੌਬਟ ਅਟੀ ਦਾ ਰਸਤਾ ਬਣਾਉਣਾ ਭੁੱਲ ਗਿਆ ਬਣਾ ਦਿਓ ਸਾਹ ਦੀ ਨਾਲੀ ਬਣਾਉਣੀ ਭੁੱਲ ਗਿਆ ਬਣਾ ਦਿਓ ਆ ਪੇਜ ਦਾ ਖਿੜਕੀ ਜੀ ਖੁੱਡੀਓ ਛੜਤੀ ਬੰਦ ਕਰ ਦਿਓ ਪਿੱਠੇ ਖੁੱਲਣਾ ਛੜਦਾ ਬੰਦ ਕਰ ਦਿਓ ਪਰ ਜੇ ਅਸੀਂ ਕਹੀਏ ਵੀ ਡਾਇਬੀਟਿਸ ਹੈ ਜੀ ਕਹਿੰਦੇ ਸਾਰੀ ਉਮਰ ਦਵਾਈ ਦਿਓ ਬਲੱਡ ਪ੍ਰੈਸ਼ਰ ਸਾਰੀ ਉਮਰ ਦਵਾਈ ਦਿਓ ਉਹਦਾ ਕਾਰਨ ਕੀ ਹੈ ਮੈਂ ਪਿੱਛੇ ਇੱਕ ਆਰਟੀਕਲ ਲਿਖ ਰਿਹਾ ਸੀ ਫਿਲਾਸਫੀਕਲ ਡਿਲੇਮਾ ਆਫ ਮਾਡਰਨ ਮੈਡੀਸਨ ਆਧੁਨਿਕ ਜਵਾਬ ਵਿਗਿਆਨ ਦਾ ਫਲਸਫਾ ਕਮਜ਼ੋਰ ਹੈ ਉਹ ਕਹਿੰਦਾ ਸਰੀਰ ਇੱਕ ਮਸ਼ੀਨ ਹੈ ਮਸ਼ੀਨ ਦੀ ਤਰ੍ਹਾਂ ਉਹਨੂੰ ਪੜਾਇਆ ਜਾਂਦਾ ਹੈ ਮਸ਼ੀਨ ਦੀ ਤਰ੍ਹਾਂ ਇਲਾਜ ਕਰਿਆ ਜਾਂਦਾ ਹੈ ਜਿਹੜੀ ਗੱਲ ਮਸ਼ੀਨ 'ਚ ਫਿੱਟ ਆ ਗਈ ਉਹ ਫਿੱਟਾ ਬੰਦੇ ਬੰਦੇ ਆ ਸਰਜਰੀ ਮਸ਼ੀਨ 'ਚ ਫਿੱਟ ਹੁੰਦੀ ਹੈ ਤੁਹਾਡੇ ਘਰ ਦੀ ਨਾਲੀ ਬੰਦ ਹੋ ਗਈ ਤਾਂ ਪੰਮਬਲ ਆ ਕੇ ਖੋਲ ਦਿੰਦਾ ਸਾਡੇ ਗੁਰਦੇ ਦੀ ਨਾਲੀ ਬੰਦ ਹੋ ਗਈ ਅਸੀਂ ਖੋਲ ਦਿੰਨੇ ਐ ਕਿਤੇ ਪੈ ਗਈ ਵਿੱਚ ਪਥਰੀ ਜਿਹਨੂੰ ਕਹਿੰਦੇ ਆ ਕੋਈ ਮੋੜ ਪੈ ਗਿਆ ਕੋਈ ਮਿੱਟੀ ਜਮ੍ਹਾਂ ਹੋ ਗਈ ਅਸੀਂ ਕਹਿੰਨਾ ਵੀ ਪਹਿਲਾਂ ਉਹ ਪਾਣੀ ਮਾਰੋ ਜੇ ਫੇਰ ਨਹੀਂ ਮਿਲਦਾ ਖੋਦ ਮਾਰੋ ਜੇ ਫੇਰ ਨਹੀਂ ਫਿਰ ਛੱਡ ਕੁੰਨੀ ਪਾ ਕੇ ਖਿੱਚ ਲਓ ਨਹੀਂ ਤਾਂ ਆਪਰੇਸ਼ਨ ਕਰ ਦੋ ਸੋ ਸਾਰਾ ਮਸ਼ੀਨੀਆਂ ਟੱਤੀ ਦਾ ਰਸਟਰ ਹੋ ਗਿਆ ਬਾਈਪਾਸ ਕਰ ਦੋ ਜਿਹੜਾ ਕੰਮ ਕਰਨਾ ਹੈ ਆ ਹਾਰਟ ਬਾਈਪਾਸ ਕੀ ਹੈ ਸੋ ਕਿਉਂਕਿ ਜਿੱਥੇ ਤੱਕ ਸਾਡਾ ਫਲਸਫਾ ਸਾਨੂੰ ਜਵਾਬ ਦੇ ਰਿਹਾ ਇਸ ਸਮੱਸਿਆ ਦਾ ਉਦੋਂ ਤੱਕ ਅਸੀਂ ਹਰੇਕ ਆਪਰੇਸ਼ਨ ਚ ਕੰਮ ਜਾਵਾਂ ਜਿੱਥੇ ਸਾਡਾ ਫਲਸਫਾ ਹਾਰ ਗਿਆ ਉੱਥੇ ਅਸੀਂ ਫੇਰ ਨਾ ਧੋਖਾ ਜਿੰਨਾ ਮਰਜ਼ੀ ਕਰੀ ਜਾਏ ਜੇ ਕਿਸੇ ਮੈਡੀਕਲ ਬਿਮਾਰੀ ਦਾ ਤੁਹਾਨੂੰ ਇੱਕ ਵੀ ਬੰਦਾ ਡਾਕਟਰ ਕਹੇ ਵੀ ਮੈਂ ਇਹਦਾ ਪੱਕਾ ਇਲਾਜ ਕਰਦਾ ਕਰਕੇ ਦਊ ਸਾਰੀ ਉਮਰ ਦਵਾਈ ਲੈਣੀ ਪਊਗੀ ਜੋ ਮਰਜ਼ੀ ਕਰ ਲੋ ਗੋਡੇ ਦੁਖਦੇ ਨੇ ਗਿੱਟੇ ਦੁਖਦੇ ਨੇ ਗਾਊਟ ਹੈ ਬਲੱਡ ਪ੍ਰੈਸ਼ਰ ਹੈ ਡਾਇਬਟੀਜ਼ ਦਾ ਐਸਿਡਿਟੀ ਆ ਭਾਵੇਂ ਸੋ ਇਸ ਕਰਕੇ ਸਾਨੂੰ ਅੱਜ ਪੰਜਾਬ ਦੇ ਵਿੱਚ ਇਸ ਗੱਲ ਤੋਂ ਨਿਕਲਣ ਵਾਸਤੇ ਕਠਨਾਵਾ ਨੂੰ ਸੀ ਯਾਦ ਕਰਦੇ ਆ ਉਹਨਾਂ ਤੋਂ ਸਿੱਖਣ ਵਾਸਤੇ ਕੱਲਾ ਉਸ ਦਾ ਤੋਤਾ ਰਟਣ ਵਾਸਤੇ ਨਹੀਂ ਇਤਿਹਾਸਕਾਰ ਸਿਰਫ ਇਤਿਹਾਸ ਸੁਖਦੇ ਨੇ ਪਰ ਇਤਿਹਾਸ ਬਣਾਉਣ ਵਾਲੀਆਂ ਕੌਮਾਂ ਹੁੰਦੀਆਂ ਨੇ ਇਤਿਹਾਸ ਕਦੇ ਇਤਿਹਾਸਕਾਰਾਂ ਨੇ ਨਹੀਂ ਬਣਾਇਆ ਇਤਿਹਾਸ ਤਾਂ ਕੌਮਾਂ ਨੇ ਬਣਾਇਆ ਨਾਵ ਨੂੰ ਬਣਾਇਆ ਜਾ ਸਕਦਾ ਹੈ ਅਸੀਂ ਕੌਮ ਦੇ ਤੌਰ ਤੇ ਇਤਿਹਾਸ ਬਣਾਉਣ ਦੀ ਬਜਾਏ ਅਸੀਂ ਵਿਅਕਤੀਆਂ ਚ ਇੱਥੇ ਵੀ ਗਲਤੀ ਹੋਈ ਆ ਹੁਣ ਜਿਵੇਂ ਅਸੀਂ ਵਿਅਕਤੀ ਚ ਦੱਬਨ ਦੀ ਕੋਸ਼ਿਸ਼ ਕਰਦੇ ਹਾਂ ਨਾਇਕ ਸਾਡੇ ਫਰਸੇ ਚ ਨਾਇਕ ਨਹੀਂ ਹੈ ਸਾਡੇ ਫਲਸਫੇ ਦੇ ਵਿੱਚ ਲੋਕ ਨੇ ਜਥੇਬੰਦੀ ਹੈ ਸਮੂਹਿਕ ਫੈਸਲੇ ਅਸੀਂ ਇੱਕ ਵਿਅਕਤੀ ਨਾਇਕ ਰੱਬਨ ਦੀ ਕੋਸ਼ਿਸ਼ ਕਰਦੇ ਹਾਂ ਵਿਅਕਤੀ ਨਾਇਕ ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਨਹੀਂ ਬਣੇ ਕਿ ਨਾ ਬੰਦਾ ਸਿੰਘ ਬਹਾਦਰ ਨਹੀਂ ਬਣੇ ਸੋ ਇੱਕ ਤਾਂ ਸਾਡੀ ਇਹ ਸਮੱਸਿਆ ਆ ਗਈ ਕਿ ਅਸੀਂ ਕਿਤੇ ਨਾ ਕਿਤੇ ਕੋਈ ਨਾਇਕ ਲੱਭਦੇ ਆ ਕਿਉਂ ਸੰਤ ਜਿਨ੍ਹਾਂ ਅਸੋਂ ਵੀ ਨਾਲਿਆ ਚ ਲੱਗਦੀ ਏ ਚਾਹੇ ਉਹ ਕਿਸੇ ਜ਼ਮਾਨੇ ਚ ਪ੍ਰਕਾਸ਼ ਸਿੰਘ ਬਾਦਲ ਚ ਵੀ ਲੱਭਣ ਲੱਗੇ ਸੀ ਕਿਸੇ ਜ਼ਮਾਨੇ ਚ ਸੁਖਵੀਰ ਬਾਦਲ ਨੂੰ ਕਹਿਣ ਲੱਗੇ ਮੈਨੇਜਮੈਂਟ ਬੜੀ ਸੋਹਣੀ ਜਾਂਦਾ ਹੈ ਕਿ ਹੁਣ ਅਸੀਂ ਅਮਰਸਪਾਲ ਚਲਾਵਦੇ ਆਂ ਕੱਲ ਨੂੰ ਕਿਸੇ ਹੋਰ ਚੜਨ ਬਣ ਲੱਗ ਜਾਗੇ ਜਦ ਅਸੀਂ ਨਾਇਕ ਚ ਰਹਾਂਗੇ ਅਸੀਂ ਫਲਸ ਬਿਨੋਂ ਟੁੱਟੇ ਪਈਆ ਇੱਕ ਤਾਂ ਇਹ ਹੈ ਤੇ ਉਹ ਜਦ ਅਸੀਂ ਨਾਇਕ ਡਾਉਦੇ ਆਂ ਉਹ ਨਾਇਕ ਤੇ ਆਪਣਾ ਲੜੋ ਇਕੱਠੇ ਹੁੰਦੇ ਨੇ ਉਹ ਜਿਹਨਾਂ ਦੇ ਹਿੱਤ ਨੇ ਉਹ ਨਾਇਕ ਨੂੰ ਆਪਣੇ ਹਿੱਤ ਚ ਵਰਤਦੇ ਨੇ ਕਿਉਂਕਿ ਸੰਗਤ ਤਾਂ ਉਹਦੇ ਨਾਲ ਹੈ ਨਹੀਂ ਸੰਗਤ ਤਾਂ ਭੀਜ ਤੰਤਰ ਹੈ ਉਹਦੇ ਨਾਲ ਤੇ ਸੰਗਤ ਤਾਂ ਬਹਨ ਨਾਲ ਆਉਂਦਾ ਫੈਸਲੇ ਆਉਦੇ ਨੇ ਵੀ ਇਹ ਸੰਗਤ ਦਾ ਫੈਸਲਾ ਹੋ ਜੀ ਸੰਗਤ ਦਾ ਫੈਸਲਾ ਤਾਂ ਕਿਸੇ ਜੱਥੇਬੰਦੀ ਨਾਲ ਹੋਣਾ ਹੈ ਨਾ ਥੱਲੇ ਤੋਂ ਉੱਤੇ ਤਾਂ ਕੋਈ ਜੱਥੇਬੰਦੀ ਹੋਵੇ ਕੋਈ ਛੋਰ ਹੋਵੇ ਹੁਣ ਇਹਦੇ ਵਿੱਚ ਮੈਂ ਦੇਖਦਾ ਅੱਜ ਜੋ ਸੰਕਟ ਹੈ ਕਿਉਂਕਿ ਇਸ ਸਾਕੇ ਨੂੰ ਸੰਕਟ ਨਾਲ ਜੋੜਨ ਦੀ ਲੋੜ ਹੈ ਇੱਕ ਤਾਂ ਜਿਹੜਾ ਅਸੀਂ ਕਿਹਾ ਵੀ ਸੂਬਿਆਂ ਦੇ ਸਾਡੇ ਹੱਕ ਜਿਹੜੇ ਅਸੀਂ 47 'ਚ ਅਸੀਂ ਚਾਤੀ ਪਿੱਤੀ ਜਾਈਏ ਰੋਈ ਜਾਈਏ ਉਹਦਾ ਕੋਈ ਫਾਇਦਾ ਨਹੀਂ ਕਿਉਂਕੋ ਹੋ ਗਿਆ ਹੁਣ ਮਰੇ ਹੋਏ ਬੰਦੇ ਦੇ ਉੱਤੇ ਕਹੀ ਜੋ ਵੀ ਮਰ ਕੇ ਹੋ ਗਿਆ ਰੋਈ ਜਾ ਇਹ ਦੇਖੋ ਹੋਰ ਨਾ ਮਰੇ ਅਸੀਂ ਸੰਤਾਲੀ ਚ ਖੁੰਝ ਗਏ ਨਾ ਖੁੰਝ ਗਏ ਜੀਨੇ ਮਰਜੀ ਹੋਇਆ ਜੀ ਦੀ ਗਲਤੀ ਸੀ ਬਲਦੇਸ ਸਿੰਘ ਦੀ ਗਲਤੀ ਸੀ ਮਾਸਟਰ ਤਾਰਾ ਸਿੰਘ ਦੀ ਗਲਤੀ ਸੀ ਨਹੀਂ ਸੀ ਧੋਖਾ ਹੋਇਆ ਵੱਡੀ ਗੱਲ ਇਹ ਹੈ ਕਿ ਸੂਬਿਆਂ ਦੇ ਅਧਿਕਾਰਾਂ ਦਾ ਤਾਂ ਆਜ਼ਾਦੀ ਦੀ ਲੜਾਈ ਨੇ ਫੈਸਲਾ ਕਰ ਰਸੀ ਸੀ ਸੂਬੇ ਵਿਦ ਕਰ ਲੈਣਗੇ ਕੈਬਨਟ ਮਿਸ਼ਨ ਪਰ ਆ ਬੈਠੇ ਨੇ ਗੁਰਦੇਵ ਸਿੰਘ ਜੀ ਇਹਨਾਂ ਨੇ ਤਾਂ ਬਹੁਤ ਸਟੱਡੀ ਕਰਿਆ ਹੋਇਆ ਹੈ ਇਸ ਨੂੰ ਸਾਰੇ ਨੂੰ ਜੱਜ ਸਾਹਿਬ ਬੈਠੇ ਨੇ ਸੰਵਿਧਾਨ ਦਾ ਰੋਜ਼ ਹੀ ਗੱਲ ਕਰਦੇ ਨੇ ਤੇ ਉਹ ਨੰਦਪੁਰ ਦਾ ਮਟਾ ਬਣ ਗਿਆ ਮਟਾ ਸੀ ਕਦਮ ਲਾਇਆ ਜਦ ਅਸੀਂ ਤਾਕਤ ਚ ਨਹੀਂ ਰਹੇ ਜਿੱਦੇ ਅਸੀਂ ਤਾਕਤ ਬੈਣੀ ਸੀ ਅਸੀਂ ਉਹ ਦੇ ਲੰਗੜਾ ਪੰਜਾਬ ਵਿੱਚ ਗੱਲ ਹੋਈ ਹੈ ਕਿ 1906 ਦਾ ਪੁਨਰਗਠਨ ਕਾਨੂੰਨ ਹੈ ਜਿਹੜਾ ਉਹ ਗੜਬੜ ਹੈ ਗੜਬੜ ਤਾਂ ਹੈਗੀ ਹੋਈ ਹੈ ਅਸੀਂ ਮੰਨਿਆ ਕਿਉਂ ਅਸੀਂ ਕਿਉਂ ਮੰਨਿਆ ਕਿ ਚੰਡੀਗੜ੍ਹ ਇਜ਼ ਅ ਸਕੈਸਰ ਸਟੇਟ ਰੌਲਾ ਸੀ ਪਾਈ ਗਏ ਧੋਖਾ ਦੇ ਹੀ ਗਏ ਕਿਹੜੇ ਸਾਡੇ ਵਿਦਵਾਨ ਕਿਹੜੇ ਸਾਡੇ ਦੇਖਕ ਜਿਨ੍ਹਾਂ ਨੇ ਕਿਹਾ ਵੀ ਚੰਡੀਗੜ੍ਹ ਤੁਹਾਡਾ ਹੈ ਹੀ ਨਹੀਂ ਕਾਨੂੰਨ 'ਚ ਜੇ ਚੰਡੀਗੜ੍ਹ ਇੱਕ ਸ सक्ਸੈਸਰ ਸਟੇਟ ਹੈ ਉਹ ਮੈਨੂੰ ਦੱਸੋ ਵੀ ਉਹ ਫਿਰ ਪੰਜਾਬ ਦਾ ਹਿੱਸਾ ਕਿਵੇਂ ਬਣ ਗਿਆ ਕਾਨੂੰਨ ਦੇ ਵਿੱਚ ਹੀ ਲਿਖਿਆ ਅਸੀਂ ਉਹ ਕਾਨੂੰਨ ਮੰਨ ਲਿਆ ਨਾਲ ਕਿਹਨੇ ਚੰਡੀਗੜ੍ਹ ਸਾਦਾ ਆ ਜਿਵੇਂ ਹੁਣ ਭਗੰਤ ਮਾਨ ਕਰੀ ਜਾਂਦਾ ਹਾਈ ਕੋਰਟ 'ਚ ਹਾਰ ਗਿਆ ਤੇ ਇੱਥੇ ਕਹਿੰਦਾ ਮੈਂ ਪਾਣੀ ਨੰਗ ਨਹੀਂ ਦੇਣਾ ਜੇ ਹਾਈ ਕੋਰਟ ਨੂੰ ਹਾਰ ਗਿਆ ਭਾਈ ਪਾਣੀ ਕਿਵੇਂ ਰੁਕੇਗਾ ਕਿੰਨਾ ਚੜੂਕਲੇਗਾ ਸੋ ਇੱਕ ਤਾਂ ਇਹ ਹੈ ਕਿ ਉਹ ਕਾਨੂੰਨ ਜੱਗੋਂ ਚੇਰਨੀ ਹੈ ਅਸੀਂ ਉਹ ਕਾਨੂੰਨ ਨੂੰ ਚੁਣੌਤੀ ਦੇਣ ਦੀ بجائے ਕਦੇ ਅਸੀਂ 77 78 78 79 80 ਧਾਰਾ ਦੀ ਗੱਲ ਕਰਦੇ ਹਾਂ ਜਿਹੜੇ 66 ਧਾਰਾ ਉਹ ਵੀ ਇਹ ਸਾਰੀਆਂ ਪਾਵਰਾਂ ਦੀ ਹੈ 68 ਦੇ ਵਿੱਚੋਂ 78 79 80 ਨਿਕਲਦੇ ਨੇ ਪਰ 66 ਵੀ ਛੱਡਦੀ ਹੈ ਜਿਹੜੀ ਪਹਿਲੀ ਡੈਫੀਨੇਸ਼ਨ ਹੀ ਹੈ ਦੋ ਤਾਰਾ 2 ਨੇ ਸ਼ਹਿਰ ਕਾਨੂੰਨ ਚ ਧਾਰਾ 2 ਹੁੰਦੀ ਆ ਉਹਦੇ ਵਿੱਚ ਹੀ ਸਿਕਸਸ ਸਟੇਟ ਦੀ ਰੈਵਿਫੀਸ਼ਨ ਚ ਚੰਡੀਗੜ੍ਹ ਸਿਕਸਸ ਸਟੇਟ ਹੈ ਇੱਕ ਵੱਖਰੀ ਸਟੇਟ ਹੈ ਤਾਂ ਅਸੀਂ ਉਹਦੇ ਤੇ ਕਦੇ ਬੋਲਦੇ ਨਹੀਂ ਉਹਦੇ ਵਿੱਚੋਂ ਕਿਉਂਕਿ ਅਸੀਂ ਆਨੰਦਪੁਰ ਦੇ ਮਤੇ ਦੀ ਗੱਲ ਨਹੀਂ ਕਰਦੇ ਉਹ ਮਤੇ ਚੋਂ ਗੱਲ ਨਿਕਲਣੀ ਸੀ ਕਿ ਭਾਈ ਸਾਡੇ ਹੱਕ ਨੇ ਤੁਸੀਂ ਤਾਂ ਸਦਾ ਕਾਨੂੰਨੀ ਮਾੜਾ ਬਣਾਤਾ ਪਹਿਲਾਂ ਇਹਨਾਂ ਰੱਦ ਕਰੋ ਨਵਾਂ ਕਾਨੂੰਨ ਬਣਾਓ ਇਹ ਤਾਂ ਸਾਨੂੰ ਇਹ ਜਿਹੜਾ ਤੁਸੀਂ ਬਹੀ ਚ ਲਿਖ ਲਿਆ ਇਹ ਥੋੜੀ ਬਹੀ ਹੈ ਸਾਤੋਂ ਉਹਦੋਂ ਤੁਸੀਂ ਦਸਖਤ ਕਰਾ ਲੇ ਸਾਨੂੰ ਨਹੀਂ ਪਤਾ ਲੱਗਿਆ ਮੰਨਣ ਨੇ ਸਾਡੀ ਗਲਤੀ ਐ ਪਰ ਸਾਨੂੰ ਇਹ ਮਨਜ਼ੂਰ ਨਹੀਂ ਲੋਕ ਜਾ ਕੇ ਜਾਂਦੇ ਨਹੀਂ ਕੋਰਟਾਂ ਚ ਕਿ ਜੀ ਮੈਨੂੰ ਅਠਾ ਲਵਾਇਆ ਮੈਨੂੰ ਇੰਨਾ ਐ ਨਾ ਮੈਂ ਨਹੀਂ ਲੈਣ ਟਾ ਰਿਹਾ ਕਿ ਜੀ ਇਹਨਾਂ ਨੇ ਇੰਨਾ ਵਿਆਜ ਕਰਿਆ ਸੀ ਕਿਹਾ ਸੀ ਪਰ ਇਹ ਹੈ ਬੜਾ ਨਜਾਇਜ਼ ਤੇ ਦਾਲਤ ਕਹਿੰਦੀ ਹਾਂ ਇਹ ਤਾਂ ਬੜਾ ਨਜਾਇਜ਼ ਕਟ ਦਿੰਦੇ ਨੇ ਸਾਨੂੰ ਇੰਨਾ ਵਿਆਜ ਨਹੀਂ ਮਿਲੇਗਾ ਮੈਂ ਕਹਿੰਦਾ ਹੋ ਗਿਆ ਉਹ ਕਾਨੂੰਨ ਤੈ ਕਹਿੰਦਾ ਹਾਂਜੀ ਸਾਡੇ ਨਾਲ ਹੋਇਆ ਸਾਡੀ ਸਹਿਮਤੀ ਵੀ ਸੀ ਪਰ ਸਾਨੂੰ ਤਾਂ ਧੋਖਾ ਹੋ ਗਿਆ ਸੱਚ ਤਾਂ ਸਾਹਮਣੇ ਹੋਣਾ ਗਿਆ ਇਹ ਗਲਤੀ ਅਸੀਂ ਕਰਦੇ ਨਹੀਂ ਇੱਕ ਵੀ ਟਿਲ ਇਸ ਗੱਲ ਤੇ ਲੜਦੇ ਦਿਖਾ ਦੋ ਦੂਜਾ ਅਸੀਂ ਇੱਕ ਧਿਰ ਨੂੰ ਜਾਂ ਜਾਣਿਆ ਇੱਕ ਅਸੀਂ ਪੀੜ ਤੰਤਰ ਬੰਨਦਾ ਮਾਫ ਕਰਨਾ ਇੱਕ ਪਾਸੇ ਉਹ ਪੀੜ ਤੰਤਰ ਬੰਨਦਾ ਨਹੀਂ ਇੱਕ ਪਾਸੇ ਅਸੀਂ ਵੀ ਪੀੜ ਤੰਤਰ ਬੰਨਦੇ ਹਾਂ ਮੈਂ ਕੱਲ ਇੱਕ ਜੱਥੇਦਾਰ ਦਾ ਸੰਦੇਸ਼ ਸੁਣ ਰਿਹਾ ਸੀ ਉਹ ਬਾਰ ਬਾਰ ਕਹੇ ਇੰਦਰਾ ਨੇ ਸਾਡੇ ਚਾਇਆ ਹਮਲਾ ਕਰਿਆ ਜਸਪਾਲ ਸਿੱਧੂ ਜੀ ਦੱਸ ਕੀ ਗਏ ਨੇ ਕਿਵੇਂ ਐਡਵਾਨੀ ਸਾਹਿਬ ਨੇ ਕਰਿਆ ਕਿਵੇਂ ਬੰਦਿਆਂ ਦੇ ਉੱਤੇ ਕੇਸ ਨੇ ਹੈਗਾ ਆਰਐਸਐਸ ਦੇ ਉਹਨੇ ਇੱਕ ਵੀ ਗੱਲ ਨਹੀਂ ਕਹੀ ਵੀ ਇੰਦਰਾ ਮਰੀ ਨੂੰ ਤਾਂ 40 ਸਾਲ ਹੋ ਗਏ ਹੁਣ ਸਾਡੇ 'ਤੇ ਹਮਲਾ ਕਿਹਨੇ ਕਰੇ ਉਹ ਹਮਲਾ ਹੋ ਗਿਆ ਮੰਨ ਲਿਆ ਸਾਰਾ ਉਦੋਂ ਬਾਅਦ ਦੇ ਹਮਲੇ ਕਿਹਨੇ ਕਰੇ ਨੇ ਪੰਜਾਬੀ ਜਰੂਰੀ ਰਿਸ਼ਾਂ 'ਚ ਨਹੀਂ ਹੋਏਗੀ 10ਵੀਂ 'ਚ ਉਹ ਹਮਲਾ ਕਿਹਨੇ ਕਰਿਆ ਉਹ ਇੰਦਰਾ ਕਰਕੇ ਗਈ ਸੀ ਸਾਡੇ ਪਾਣੀਆਂ ਦੇ ਉੱਤੇ ਇਕ ਨਮਕਾ ਕਾਨੂੰਨ ਬਣਾਇਆ ਪਾਣੀ ਦਾ ਅੰਡਰਗਰਾਊਂਡ ਵਾਟਰ ਸੈਂਟਰਲ ਗਰਾਊਂਡ ਵਾਟਰ ਬੋਰਡ ਐ ਤੇ ਮੱਧਮਾਰਗ ਤੇ ਦੇਖਿਆ ਉਹ ਜਾ ਕੇ ਕੀ ਕਰਨਾ ਹੋ ਤੁਹਾਨੂੰ ਮੋਟਰ ਲਾਉਣੀ ਬੰਦ ਕਰੀ ਜਾ ਸਕਦੀ ਹੈ ਇਹ ਤਾਜਾ ਕਾਨੂੰਨ ਨੇ ਆ ਜਿੰਨੇ ਹਾਈਵੇ ਨੇ ਇਹਦੇ ਲਾਇਸੈਂਸ ਜਿਹੜੇ ਬੰਦੇ ਨੇ ਤੁਹਾਡਾ ਡਰਾਈਵਿੰਗ ਲਾਇਸੈਂਸ ਉਹ ਸਰਕਾਰ ਬਣਾ ਰਹੀ ਹੈ ਪੰਜਾਬ ਸਰਕਾਰ ਨਹੀਂ ਬਣਾ ਰਹੀ ਅਸੀਂ ਕੀ ਗੱਲ ਕਰਾਂ ਸੜਕਾਂ ਤੇ ਸਾਡਾ ਕੰਟਰੋਲ ਨਹੀਂ ਕਿ ਜੇ ਚੀਤੇ ਕੰਟਰੋਲ ਨਹੀਂ ਕਹਿੰਦੇ ਕਾਰਖਾਨੇ ਨੂੰ ਦਾਣੇ ਨਹੀਂ ਮਾਂ ਘਰਾਟੀ ਲੜਦੀ ਐ ਪੱਲੇ ਸਾਡੇ ਕੀ ਐ ਸਿੱਖਿਆ ਸਾਡੇ ਪੱਦੇ ਨਹੀਂ ਸਿਹਤ ਸਾਡੇ ਪੱਦੇ ਨਹੀਂ ਅਸੀਂ ਕਹਿੰਦੇ ਹਸਪਤਾਲਾਂ ਚ ਜੇ ਅਸੀਂ ਚੰਗੇ ਕਰ ਦਾਂਗੇ ਭਾਰਤ ਸਰਕਾਰ ਨੇ ਇਮਤਿਹਾਨ ਗਿਆ ਐ ਐਮਟੀ ਦੇ ਦਾਖਲੇ ਦਾ ਪਿਛਲੇ ਸਾਲ ਦੀ 네ਗੇਟਿਵ ਮਾਰਕਿੰਗ ਸੀ -6 of V ਮਰ ਜੀ ਨੂੰ ਇਹ ਵੀ ਨਹੀਂ ਪਤਾ ਵੀ ਇਹ ਸਵਾਲ ਗਲਤ ਆ ਕੀਕ ਤੋਂ ਉਹਦਾ ਨਹੀਂ ਪਰ ਉਹਨੂੰ ਇਹ ਵੀ ਨਹੀਂ ਪਤਾ ਵੀ ਇਹ ਗਲਤ ਹੈ -160 ਵਾਲੇ ਨੂੰ ਤੀਜੀ ਕਾਉਂਸਲਿੰਗ ਦੇ ਵਿੱਚ ਭਾਰ ਸਰਕਾਰ ਨੇ ਦਾਖਲੇ ਦਵਾਈ। ਉਹ ਜੀ ਨੂੰ ਹੁੰਦਾ ਨਹੀਂ ਉਡਾਣਾ ਉਹ ਤੁਹਾਡੇ ਹਸਪਤਾਲ ਚੜਾਜ ਕਰੂਗਾ। ਛੋ ਅਸੀਂ ਜਦ ਆਪਦਾ ਹੱਕ ਜਿਹੜਾ ਹੈ ਕਿ ਅਸੀਂ ਆਪਦੇ ਇਮਤਿਹਾਨ ਆਪੇ ਲਵਾਵਾਂਗੇ। ਅਸੀਂ ਆਪ ਦਾ ਅਚਾਰ ਆਪੇ ਫੈਸਲਾ ਕਰਾਂਗੇ। ਅਸੀਂ ਕਿਹੜੀ ਫਸਲ ਬੀਜਣੀ ਹੈ ਕਿਹੜੀ ਨਹੀਂ ਬੀਜਣੀ ਉਹ ਅਸੀਂ ਫੈਸਲਾ ਕਰਾਂਗੇ। ਅਸੀਂ ਇੱਥੇ ਆਵਣ ਕਾਨੂੰਨ ਕਿਹੋ ਜਿਹਾ ਹੋਣਾ ਕਿਹੋ ਜਿਹਾ ਅਸੀਂ ਮਾਰੇ ਹੋ ਸਕਦੇ ਹਾਂ ਅਸੀਂ ਬੇਵਕੂਫ ਹੋ ਸਕਦੇ ਹਾਂ ਪਰ ਅਸੀਂ ਫੈਸਲੇ ਕਰਨੇ ਨਾ ਉਹ ਜਿਹੜੇ ਅਸੀਂ ਫੈਸਲੇ ਕਰਨੇ ਨੇ ਮੇਰੀ ਬੇਨਤੀ ਇੰਨੀ ਹੈ ਉਹਦੇ ਉੱਤੇ ਅਸੀਂ ਗੱਲ ਨਹੀਂ ਕਰ ਰਹੇ ਔਰ ਜਿਹੜੇ ਅਸੀਂ ਕਦੇ ਦਾਗੀ ਕਦੇ ਬਾਗੀ ਐਂਛੇ ਪੁੱਛਵੇਂ ਸੀ ਮਾਫ ਕਰਨਾ ਮੈਂ ਉਹਦੇ ਦੇਖਿਆ ਉਹਨਾਂ ਨੂੰ ਜਾਂ ਕੁਝ ਨਹੀਂ ਨਹੀਂ ਜੇ ਲੋੜ ਪਈ ਫਿਰ ਦੇਖਾਂਗੇ ਜੇ ਲੋੜ ਪਈ ਦਾ ਮਤਲਬ ਉਦੋਂ ਕਹਾਂਗੇ ਲੋੜ ਪਈ ਆ ਜਿਹੜਾ ਬੰਦਾ ਅੱਜ ਦਿੱਲੀ ਨਾਲੋਂ ਟੋੜ ਵਿਛੋੜਾ ਕਰਕੇ ਮੈਂ ਖਾਲਸਾਣ ਦੀ ਗੱਲ ਨਹੀਂ ਕਰਦਾ ਜਿੱਲੀ ਨਾਣਾ ਸਟਾਡਨ ਦੀ ਤਰ੍ਹਾਂ ਤੋੜ ਵਿਛੋੜਾ ਕਰਕੇ ਹਰ ਗੱਲ ਦੇ ਉੱਤੇ ਨਾਂ ਪੰਚਾਨੀ ਣਾਉਂਦਾ ਵੀ ਸਾਨੂੰ ਇਹ ਮਨਜ਼ੂਰ ਨਹੀਂ ਬਿਲਕੁਲ ਨਹੀਂ ਮਨਜ਼ੂਰ ਲਾਓ ਜੋੜ ਜਿਹੜਾ ਲਾਉਣਾ ਉਹਨਾਂ ਚ ਪੰਜਾਬ ਦਾ ਪਰਲ ਤਾਰਾ ਨਹੀਂ ਹੋ ਸਕਦਾ ਉਹਨਾਂ ਚ ਸਿੱਖੀ ਬਚਣੀ ਨਹੀਂ ਉਹਨਾਂ ਚ ਇੱਥੇ ਵਿਪਰਵਾਦ ਹੀ ਹੋਣਾ ਜਿੰਨਾ ਮਰਜੀ ਜੋਰ ਲਾੜੀਏ ਅੱਜ ਆਸੀਂ ਜੇ 84 ਦੇ ਸ਼ਹੀਦਾਂ ਨੂੰ ਯਾਦ ਕਰਨਾ ਹੈ ਜੇ ਉਹਨਾਂ ਨੂੰ ਸ਼ਰਧਾਂਜਲੀ ਦੇਣੀ ਹੈ ਉਹਨਾਂ ਦੀ ਵੀ ਲੜਾਈ ਉਹਨਾਂ ਦਾ ਕੋਈ ਸਹਿਮਤ ਹੋਵੇ ਨਾ ਹੋਵੇ ਇੱਕ ਹੱਦ ਤੱਕ ਤਾਂ ਲੜਾਈ ਇਹੀ ਸੀ ਵੀ ਪੰਜਾਬ ਦੇ ਹੱਕ ਲੈਣੇ ਨੇ ਹੁਣ ਆਪਾਂ ਆ ਲੜਾਈ ਸ਼ੁਰੂ ਕਰੀਏ ਕਿ ਪੰਜਾਬ ਦੇ ਹੱਕ ਅਸੀਂ ਲਵਾਂਗੇ ਪੰਜਾਬ ਦੇ ਹੱਕ ਕੇਂਦਰ ਤੋਂ ਲੈਣੇ ਨੇ ਇਥੋਂ ਦੀ ਸਰਕਾਰ ਤੋਂ ਹੰਤ ਮੰਗਣੀ ਨਹੀਂ ਬਹੁਤਾ ਕੁਝ ਕਰਨਾ ਇਹ ਤਾਂ ਉਹਨਾਂ ਦੇ ਏਜੰਟ ਬਣਨੇ ਗੁਰੂਨ ਦੀ ਸਰਕਾਰ ਤਾਂ ਜਿਹੜੀ ਮਰਜ਼ੀ ਬਣਾ ਦਿਓ ਤੁਸੀਂ ਆ ਜਾਣੀਏ ਸਰਕਾਰਾਂ ਸੋ ਕੇਂਦਰ ਨਾਲ ਲੜਾਈ ਕਰਨੀ ਤੈਗੀ ਉਹਦੇ ਵਾਸਤੇ ਚਾਹੇ ਕੋਈ ਮੋਰਚਾ ਲੱਗੇ ਚਾਹੇ ਕੁਝ ਹੋਵੇ ਲੀਡਰਸ਼ਿਪ ਹੌਲੀ-ਹੌਲੀ ਅਮਰਜ ਹੋਏਗੀ ਉਹਦੇ ਵਿੱਚੋਂ ਚੰਗੀ ਲੀਡਰਸ਼ਿਪ ਹੀ ਵੜੇਗੀ ਉਹੇ ਜੇ ਪਾਸੇ ਸਾਨੂੰ ਜਾਣਾ ਪੈਣਾ ਹੈ ਇੱਕ ਆਖਰੀ ਗੱਲ ਕਹਿ ਕੇ ਖਤਮ ਕਰੀਆ ਬਈ ਜਿਹੜੇ ਬਹਾਦਰ ਹੁੰਦੇ ਨੇ ਉਹ ਬਬਰ ਅਕਾਲੀਆਂ ਦਾ ਮੈਂ ਦੇਖ ਰਿਹਾ ਸੀ ਉਹ ਧੰਨਾ ਸਿੰਘ ਉਰੀ ਇੱਕ ਜਗ੍ਹਾ ਤੇ ਫਸ ਗਏ ਉਹ ਕਦੇ ਫੜਿਆ ਨਹੀਂ ਜਾਂਦਾ ਸੀ ਉਹਦੇ ਵਾਰੰਟ ਨਿਕਲ ਗਏ ਹੋਰ ਕਦੀ ਨਹੀਂ ਫੜਿਆ ਗਿਆ ਉਹ ਵਿੱਚੋਂ ਨਿਕਲ ਕੇ ਪਾਸ ਜਾਂਦਾ ਸੀ ਇੱਕ ਦਿਨ ਉਹ ਪਿਆ ਸੀ ਤੇ ਪੁਲਿਸ ਨੇ ਘੇਰਾ ਪਾਇਆ ਹੁਣ ਹੋ ਗਿਆ ਦੀ ਇਹ ਤਾਂ ਹੁਣ ਫੜਿਆ ਜਾਣਾ ਉਹਨਾਂ ਦਾ ਸਿੱਧੇ ਸਿੱਧੇ ਜੇਲ੍ਹ ਚ ਨਹੀਂ ਜਾਣਾ ਸੀ ਮਰ ਜਾਣਾ ਸ਼ਹੀਦ ਹੋ ਜਾਣਾ ਤੇ ਇਹ ਪਤਾ ਹੀ ਨਹੀਂ ਹੋਣੇ ਲੱਗਨ ਦਿੱਤਾ ਵੀ ਕਦ ਬੰਬ ਚੱਲ ਗਿਆ 10 ਕੰਸੀ ਇੱਥੇ ਇੱਕ ਅੰਗਰੇਜ਼ ਪੁਲਿਸ ਅਫਸਰ ਮਰ ਗਿਆ ਤੇ ਨਾਲ ਤਨਨਾ ਸਿੰਘ ਸ਼ਹੀਦ ਹੋ ਗਿਆ ਸੋ ਉਹ ਜਿਹ ਬਹਾਦਰ ਦੀ ਲੋੜ ਹੁੰਦੀ ਹੈ ਤਾਂ ਲੋੜ ਹੁੰਦੀ ਹੈ ਇੱਕ ਨਿਸ਼ਾਨੇ ਦੇ ਵਾਸਤੇ ਜੇ ਨਿਸ਼ਾਨਾ ਕੋਈ ਨਹੀਂ ਫਿਰ ਜਿੰਨੇ ਮਰਜੀ ਛਿੱਧੀਆਂ ਲਈ ਜਾਓ ਦੁਬਦਾਂ ਮੇਂ ਧੋਨੋ ਗਏ ਨਾ ਮਾਇਆ ਮਿਲੀ ਨਾ ਰਾਮ ਆਵਪਕ ਕੋਸ਼ਿਸ਼ ਕਰੀਏ ਇਸ ਮੱਸੇ ਜਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ